ਲਪੇਟ ਦੇ ਵਿੱਚ ਲੈ ਲਿਆ ਹੈ। ਇਹ ਤਸਵੀਰਾਂ ਦੇਖ ਸਕਦੇ ਹਾਂ ਕਿਉਂਕਿ ਰੇਹੜੀਆਂ ਨੇ।
ਸਮਾਨ ਬਚਾਉਣ ਦੀ ਕੋਸ਼ਿਸ਼, ਕਿਉਂਕਿ ਗਰੀਬ ਬੰਦਾ ਅਗਲਾ ਛੋਟਾ ਮੋਟਾ ਕੰਮ ਕਾਰ ਕਰਦਾ ਵੇ। ਫਾਇਰ ਬ੍ਰਿਗੇਡ ਵਾਲਿਆਂ ਨੇ ਬਹੁਤ ਅੱਛੀ ਕੋਸ਼ਿਸ਼ ਕੀਤੀ ਹੈ, ਸੋ ਬਹੁਤ ਵਧੀਆ ਕੋਸ਼ਿਸ਼ ਫਾਇਰ ਬ੍ਰਿਗੇਡ ਦੇ ਡਰਾਈਵਰ ਵੱਲੋਂ ਕੀਤੀ ਗਈ ਹੈ।
ਯਾਰ ਗਰੀਬ ਵਾਕਈ ਮੇ ਯਾਰ। ਹਾਂ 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 ਰੇਹੜੀ ਵਾਲੇ ਨੇ ਜਿਨ੍ਹਾਂ ਨੇ ਉਹ ਬਣਾ ਰੱਖਿਆ ਸੀ ਆਪਣਾ। ਹਾਂ, ਹੁਣ ਆ ਰਿਹਾ ਦੇਖ। ਭੈਣ।
ਅੱਗੇ ਜਾਓ ਅੱਗੇ।
ਪੂਰੇ ਅੱਗ ਲੱਗ ਗਈ, ਸਾਰਾ ਦੋਨੋਂ ਪਾਸੇ ਸੀਲ ਕਰ।
ਉਹ ਟਰਾਂਸਫਾਰਮਰ ਤੇ ਬਾਹਰ ਟਰਾਂਸਫਾਰਮਰ ਪੈਚ ਫਟ ਜੂਗਾ, ਟਰਾਂਸਫਾਰਮਰ ਫਟ ਜੂਗਾ।
ਪਤਾ ਨਹੀਂ, ਕੱਟ ਗਈ ਹੋਣੀ ਵੀਰੇ। ਫਿਰ ਧਿਆਨ ਰੱਖਿਆ ਵੀਰ ਜੀ।
ਅੱਗ ਲੱਗੀ ਹੈ, ਤਾਂ ਅੱਗ ਲੱਗੀ।
ਜਾਨਾਂ ਬਚ ਗਈਆਂ ਜੀ।
ਯਾਰ ਜਦੋਂ ਦੁਬਾਰਾ ਪੁੱਛਾਂਗੇ ਜੋ
ਆਇਆ ਨਾਲ ਨੂੰ ਆ।
ਤੁਸੀਂ ਨਾਲ ਖੜ ਜਾਓ। क्या नाम है आपका?
ਮੇਰਾ ਨਾਮ ਮਨੋਜ ਕੁਮਾਰ ਵਿੱਕੀ ਹੈ ਜੀ।
क्या बात हुई है ये सारी?
ਇਹ ਪਿੱਛੇ ਅੱਗ ਲਾਈ ਸੀ ਇਹਨਾਂ ਨੇ, ਪਤਾ ਨਹੀਂ ਜਿਹੜੇ ਉਹ ਪਿੱਛੇ ਖਾਲੀ ਪਿਆ ਪਲਾਟ, ਉੱਥੇ ਅੱਗ ਲਾਈ, ਉਹਦੀ ਸਾਰੀ ਭੜਕ ਕੇ ਅੱਗ ਸਾਰੇ ਇੱਧਰ ਇੱਕੋ ਲੱਖ- ਇੱਕੋ ਮਿੰਟ ਮਾ ਫੈਲ ਗਈ ਜੀ। ਸਾਡਾ ਲੱਖਾਂ ਰੁਪਏ ਦਾ ਮਾਲ ਪਿਆ ਸੀ, ਕਿਆ ਕਰਾਂਗੇ ਸਾਹਿਬ, ਗਰੀਬ ਬੰਦੇ ਆ, ਦੱਸੋ। ਉਰੇ ਫਾਇਰ ਬ੍ਰਿਗੇਡ ਵੀ ਲੇਟ ਆਇਆ, ਉਰੇ ਫਾਇਰ ਬ੍ਰਿਗੇਡ ਵੀ ਲੇਟ ਆਇਆ ਸਾਹਿਬ, ਠੀਕ ਹੈ ਨਾ? ਦੁਕਾਨਾਂ ਉਰੇ ਹੈਗੀਆਂ ਵੀਹ ਦੁਕਾਨਾਂ ਨੇ।
ਕਿੰਨਾ ਕੁ ਨੁਕਸਾਨ ਹੋ
ਸਭ ਦਾ ਆਪਣਾ ਆਪਣਾ ਮਾਲ ਆ ਜੀ, ਕਿਤਾ ਪੰਜ ਲੱਖ ਦਾ, ਕਿਤਾ ਦਸ ਲੱਖ ਦਾ ਮਾਲ ਆ। ਕਿੱਥੇ ਜਾਈਏ ਦੱਸੋ, ਗਰੀਬ ਬੰਦੇ ਆ। ਹੁਣੇ ਕਹਿੰਦੇ ਆ ਵੋਟਾਂ ਹੋ ਰਹੀਆਂ, ਫਲਾਣਾ ਹੋ ਰਿਹਾ, ਦੇਖਦੇ ਆ ਸਾਡੀ ਕੌਣ ਸੂਲ ਲੈਣ ਆਉਂਦਾ ਉਰੇ, ਦੇਖਾਂਗੇ ਹੁਣ।
ਕੀ ਪ੍ਰਸ਼ਾਸਨ ਤੋਂ ਮੰਗ ਕਰਨਾ ਚਾਹੁੰਦੇ ਤੁਸੀਂ?
ਸਾਡਾ ਨੁਕਸਾਨ ਭਰ ਦੇਣਾ ਸੀ ਕੀ ਮੰਗ, ਸਾਡੀ ਕੋਈ ਮੰਗ ਨਹੀਂ ਆ ਜੀ। ਸਾਨੂੰ ਤਾਂ ਆਪਣਾ ਇਹ ਚਾਹੀਦਾ, ਮਾਲ ਚਾਹੀਦਾ ਸਾਨੂੰ।
ਕਿਸ ਚੀਜ਼ ਦੀ ਮਾਰਕੀਟ ਹੈ? ਮਾਰਕੀਟ ਕਿਸ?
ਇਹ ਕੱਪੜੇ ਦੀ ਮਾਰਕੀਟ ਹੈ ਜੀ, ਰੈਡੀਮੇਡ ਦਾ ਕੰਮ ਹੁੰਦਾ ਜੀ ਉਰੇ ਸਾਰਾ। ਜਾਨੀ ਨੁਕਸਾਨ ਵਿੱਚ ਮਾ ਹੋਏ ਆ ਜਿਹੜੇ ਹੋਏ ਆ, ਥੋੜੇ ਜਿਹੇ ਬੰਦੇ ਜੀ ਲੱਗਿਆ ਸੀ, ਮੇਰੇ ਵੀ ਲੱਗਿਆ ਦੋ ਚਾਰ ਜਗ੍ਹਾ ਮਾਲ ਕੱਢਦੇ ਕੱਢਦੇ। ਹਾਂਜੀ, ਦੁਕਾਨਾਂ ਹੈਗੀਆਂ ਸਾਡੀਆਂ ਵੀਹ ਦੁਕਾਨਾਂ ਨੇ ਜੀ। ਇਹ ਵੀਹ ਸਾਲ ਹੋ ਗਏ ਜੀ ਉਹ ਕਰਦੇ ਨੂੰ। ਫਾਇਰ ਬ੍ਰਿਗੇਡ ਵਾਸਤੇ ਅਸਾ ਕੀਤਾ ਨਹੀਂ, ਕਿਸੇ ਹੋਰ ਸਾਡੇ ਉਹਦੇ ਨਾਲ ਦੇ ਦੁਕਾਨਦਾਰ ਨੇ ਕੀਤਾ ਵੀ ਕਹਿੰਦੇ ਆ ਰਹੇ ਆ, ਵੀਹ ਪੱਚੀ ਮਿੰਟ ਲੇਟ ਹੋ ਗਏ। ਫਾਇਰ ਬ੍ਰਿਗੇਡ ਨਾਲ ਪਿਆ, ਬਿਲਕੁਲ ਕੱਛ ਜਾ ਫਾਇਰ ਬ੍ਰਿਗੇਡ, ਕਿੰਨੀ ਕੁ ਦੂਰ ਆ ਫਾਇਰ ਬ੍ਰਿਗੇਡ? ਸਾਡੇ ਦੁਕਾਨਦਾਰ ਦੀ ਸਕੂਟੀ ਆਈ, ਮੈਂ ਖੁਦ ਦੀ ਸਕੂਟੀ ਭਜਾ ਕੇ ਲਿਆਇਆ ਕੱਢ ਕੇ ਅੱਗ ਚੋਂ। ਹਾਂਜੀ, ਮੌਕੇ ਤੇ ਮੌਜੂਦ ਸੀਗੇ ਜੀ। ਉੱਥੇ ਘਾਸ ਨੂੰ ਪਾਰਕ ਦੇ ਵਿੱਚ ਅੱਗ ਲਾਈ ਵੀ ਸੀ ਉਹਨਾਂ ਨੇ ਕੂੜਾ ਫੂਕਣ ਵਾਸਤੇ, ਉਹਦੇ ਕਰਕੇ ਸਾਡਾ ਮਾਲ ਨਾਲ ਹੀ, ਤੁਹਾਨੂੰ ਪਤਾ ਹਵਾ ਚੱਲ ਰਹੀ ਹੈ, ਕੈਸਾ ਮੌਸਮ ਹੈ, ਮਿੰਟ 'ਚ ਫੈਲ ਗਈ ਅੱਗ ਜੀ। ਅਸੀਂ ਕੀ ਕਹਿ ਸਕਦੇ ਉਰੇ ਕੱਚੇ ਦੁਕਾਨਦਾਰ ਆ, ਕਿਸੇ ਨੂੰ ਕੁਛ ਕਹਿ ਤਾਂ ਰੋਜ਼ ਤਾਂ ਹੈ ਨਹੀਂ ਕਿਸੇ ਉੱਪਰ, ਨਾ ਸਾਨੂੰ ਉਰੇ ਕੋਈ ਪੱਕਾ ਗਏ ਨਾ ਕੋਈ ਸੂਲ। ਪਹਿਲੀ ਗਰਮੀ 'ਚ ਬੈਠੇ ਹਾਂ, ਤਾਂ ਮਰ ਰਹੇ ਹਾਂ ਉਰੇ, ਹੁਣ ਸਾਨੂੰ ਇਹਨਾਂ ਹੋਰ ਮਾਰਤਾ ਆ ਕੇ।
ਪਰ ਜਿਹੜੀ ਅੱਗ ਲੱਗੀ ਆ, ਪਰਿਵਾਰ ਤੁਹਾਡੇ ਕੋਲੋਂ ਰੋ ਰੋ ਕੇ
ਸਰ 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 ਦੇਖੋ, ਮੇਰੀ ਗੱਲ ਸੁਣੋ। ਫਿਲਹਾਲ ਸਭ ਤੋਂ ਸ਼ੁ- ਵੱਡੀ ਸ਼ੁਕਰ ਦੀ ਗੱਲ ਹੈ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜਿਹੜਾ ਮਾਲੀ ਨੁਕਸਾਨ ਹੋਇਆ, ਅਸੀਂ ਖੜੇ ਹਾਂ ਔਰ ਸਰਕਾਰਾਂ ਦਾ ਅਸੀਂ ਪਰਿਵਾਰ ਵਾਂਗੂ ਖੜੇ ਹਾਂ ਜੀ, ਬੇਫਿਕਰ ਹੋ ਜਾਣ ਕਿ ਸਭ ਤੋਂ ਪਹਿਲੀ ਗੱਲ ਤਾਂ ਪਹਿਲਾਂ ਸੈਲਵੇਜ ਕਰਨ, ਪਤਾ ਲੱਗ ਜਾਏ। ਅਸੀਂ ਕਿਹਾ ਲਿਸਟਾਂ ਬਣਾਓ ਸਾਰਿਆਂ ਦਾ, ਲਿਓ ਡਿਟੇਲ ਦਿਓ ਸਾਨੂੰ, ਜਿਹੜਾ ਹੈ ਜੋ ਅਸੀਂ ਕਰਨਾ ਤਾਂ ਕਰਨਾ ਹੀ ਕਰਨਾ ਜੀ। ਇਹਨਾਂ ਦੇ ਕਹੇ ਤੇ ਥੋੜੀ ਸਾਡੀ ਡਿਊਟੀ ਬਣਦੀ ਹੈ। ਫਿਲਹਾਲ ਅਜੇ ਸਾਨੂੰ ਥੋੜਾ ਇਹਨਾਂ ਦਾ ਨਾ ਰੈਸਕਿਊ ਵਾਲਾ ਦੇਖਣ ਦਿਓ ਵੀ ਸਾਰਾ ਕੋਈ ਹੋਰ ਨੁਕਸਾਨ ਨਾ ਹੋਇਆ ਹੋਵੇ ਜੀ।
ਜਾਨੀ ਨੁਕਸਾਨ ਤਾਂ ਕੁਛ?
ਨਹੀਂ, ਹਜੇ ਕੁਝ ਨਹੀਂ, ਕੁਝ ਨਹੀਂ ਜੀ, ਕੁਝ ਵੀ ਨਹੀਂ।
ਕਿ ਮਾਲੀ ਨੁਕਸਾਨ?
ਮਾਲੀ ਨੁਕਸਾਨ ਹੋਇਆ ਜੀ, ਇਹ ਤਾਂ ਹੁਣ ਉਹ- ਉਹੀ ਕਹਿ ਰਹੇ ਨੇ, ਤਾਂ ਹੁਣ ਅੱਗ ਲੱਗੀ ਹੈ ਜੀ, ਇਹ ਤਾਂ ਹਜੇ ਪਤਾ ਲੱਗੇ ਕੁਝ, ਅਕੋਰਡਿੰਗਲੀ ਕਰਾਂਗੇ।
ਸਰਕਾਰ ਵੱਲੋਂ ਕਿਸ ਤਰ੍ਹਾਂ ਦੀ ਮਤਲਬ ਇਹਨੇ ਮਦਦ ਕੀਤੀ?
ਸਰਕਾਰ ਖੜੀ ਤਾਂ ਹੈ ਸਰ, ਆਂਦੇ ਸਾਰ ਜਦੋਂ ਪਤਾ ਲੱਗਿਆ ਨਾਲ ਦੀ ਨਾਲ ਆ ਗਏ ਜੀ। ਅੱਜ ਆਪਰੇਸ਼ਨ, ਰੈਸਕਿਊ ਆਪਰੇਸ਼ਨ ਦੇ ਵਿੱਚ ਹੀ ਹੈ ਜੀ, ਅਸੀਂ ਖੜੇ ਹਾਂ ਨਾਲ ਯਾਰ।
ਸਰ, ਲੋਕ ਕਹਿ ਰਹੇ ਨੇ ਕਿ ਪਿੱਛੋਂ ਦੀ ਅੱਗ ਲੱਗੀ ਹੈ, ਕੋਈ ਕਾਰਨ ਲੱਗਿਆ?
ਸਰ ਦੇਖ ਸਰ, ਅਜੇ ਤਾਂ ਪ- ਅੱਗ ਲੱਗੀ, ਅੱਗ ਬੁਝਾ ਲਈ, ਉਸ ਤੋਂ ਬਾਅਦ ਇਹ ਚੀਜ਼ਾਂ ਸਾਰੀਆਂ ਕਰਨਗੇ। ਪਹਿਲਾਂ ਬੰਦੇ ਬਚਾ ਲਈਏ ਜੀ, ਕਰ ਲਈਏ ਪਹਿਲਾਂ ਸਾਨੂੰ ਇਹ ਕੰਮ ਕਰ ਲੈਂਦੇ, ਉਸ ਤੋਂ ਬਾਅਦ ਤੁਹਾਨੂੰ ਸਾਰਾ ਬਰੀਫ ਦੇ ਦਿਆਂਗੇ ਵੀ ਕੀ ਹੈ ਕੀ ਨਹੀਂ।
सर, ये कौन सी जगह जहाँ आग लगी हुई है?
ਇਹ ਛੋਟੀ ਬਾਰਾਂਦਰੀ ਅ, ਪਟਿਆਲਾ ਵਿੱਚ ਹੈ, ਜਿਹੜਾ ਕਿ ਇੱਥੇ ਜ਼ਿਆਦਾ ਬੈਂਕਾਂ ਹੈ, ਬੈਂਕਾਂ ਦੇ ਨਾਲ ਲੱਗਦੀ ਜਿਹੜੀ ਹੈ ਕੱਪੜਿਆਂ ਦੀ ਮਾਰਕੀਟ ਹੈ। ਔਰ ਉਹ ਜਿੱਥੇ ਤੱਕ ਪਤਾ ਲੱਗਾ ਕਿ ਟਰਾਂਸਫਰ ਦੇ ਵਿੱਚੋਂ ਕੋਈ ਚਿੰਗਾੜੀ ਨਿਕਲੀ ਹੈ, ਜਿਸ ਦੇ ਨਾਲ ਅੱਗ ਲੱਗੀ ਔਰ ਜੋ ਲੋਕ ਇੱਥੇ ਆਪਣੇ ਕੱਪੜੇ ਦਾ ਵਪਾਰ ਕਰਦੇ ਸੀ, ਉਹ ਉਹਨਾਂ ਦੀਆਂ ਜਿਹੜੀਆਂ ਇੱਥੇ ਸ਼ਾਪ ਬਣੀਆਂ ਹੋਈਆਂ, ਛੋਟੀਆਂ ਦੁਕਾਨਾਂ ਸੀ ਬਣੀਆਂ ਹੋਈਆਂ ਟੈਂਪਰੇਰੀ, ਔਰ ਉਹ ਸੜ ਕੇ ਸੁਆਹ ਹੋ ਗਈਆਂ।
ਕਿੰਨੀਆਂ ਕੁ ਦੁਕਾਨਾਂ ਸੀ?
ਇੱਥੇ ਅਕਸਰ ਸੰਡੇ ਮਾਰਕੀਟ ਵੀ ਲੱਗਦੀ ਹੈ, ਵੈਸੇ ਵੀ ਇਹਨਾਂ ਦੀਆਂ ਜਿਹੜੀਆਂ ਦੁਕਾਨਾਂ ਕੱਪੜੇ ਦੀਆਂ ਲੱਗੀਆਂ ਰਹਿੰਦੀਆਂ। ਕਾਫੀ ਦੁਕਾਨਾਂ ਹੈ, ਮੇਰਾ ਖਿਆਲ ਹੈ ਕਿ ਪੈਂਤੀ ਚਾਲੀ ਦੁਕਾਨਾਂ ਤੋਂ ਵੱਧ ਹੀ ਹੋਣਗੀਆਂ।
ਅਰੇ ਵਜ੍ਹਾ ਕੀ ਹੋਈ ਹੈ ਜੀ ਅੱਗ?
ਤੇ ਜਿਹੜਾ ਹਜੇ ਤੱਕ ਸਾਨੂੰ ਤਾਂ ਜਿਵੇਂ ਪਤਾ ਲੱਗਿਆ ਧੂੰਆਂ ਨਿਕਲ ਰਿਹਾ। ਮੇਰਾ ਜਵਾਨ, ਅਸੀਂ ਰਾਉਂਡ ਤੇ ਸੀਗੇ, ਗਸ਼ਤ ਤੇ ਸੀ, ਉਸੇ ਟਾਈਮ ਇਮੀਡੀਏਟਲੀ ਆਏ, ਪਤਾ ਲੱਗਾ ਕਿ ਟਰਾਂਸਫਾਰਮਰ ਦੀ ਕੋਈ ਚਿੰਗਾੜੀ ਗਿਰੀ ਹੈ।
यहाँ पे कि पीछे से आग लगी हुई थी, उसके कारण जो वो आग यहाँ पे आई है, कोई बैंक कॉलोनी की बात कर रहे हैं।
अब ਦੇਖੋ, ਅਸੀਂ ਤਾਂ ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ ਕਿ ਇੱਥੇ ਧੂੰਆਂ ਨਿਕਲ ਗਿਆ और हम उसी टाइम यहाँ पे पहुंचे हैं, पहुंच के बचाव कर रहे हैं कि फायर को कॉल किया, फायर आ गई, पहुंच गई और अभी देखते हैं कि किस कारण आग लगी है, ये पता
जानी
अरे जरा आज
आ, जानी नुकसान नहीं है, लेकिन माली नुकसान तो जो गरीब लोग हैं, अपना कपड़े का व्यापार करते हैं।
कितनी की दुकानें होंगी सर यहाँ पर?
देखो, करीब पैंतीस चालीस दुकानें तो छोटी छोटी है ही हैं जो।
ਅਰੇ ਜਿਹੜੇ ਅੱਜ।